ਇੱਕ ਮਾਤਾ ਪਿਤਾ ਜਿਨ੍ਹਾਂ ਦਾ 10 ਮਹੀਨੇ ਦਾ ਰਿਦਮਵੀਰ ਨਾਮ ਦਾ ਬੱਚਾ ਦੁਨੀਆ ਦੀ ਸਭ ਤੋਂ ਖਤਰਨਾਕ ਬਿਮਾਰੀ ਨਾਲ ਜੂਝ ਰਿਹਾ ਹੈ, SMA type 1, ਜਿਸ ਦਾ ਆਪਾਂ ਇਲਾਜ ਜੇਕਰ ਕਹਿ ਦਈਏ ਤਾਂ ਇੱਕ ਇੰਜੈਕਸ਼ਨ ਲੱਗਦਾ ਜਿਸ ਦੀ ਕੀਮਤ 16 ਕਰੋੜ ਰੁਪਏ ਹੈ।
ਇਹ ਬਿਮਾਰੀ 6 ਮਹੀਨੇ ਤੋਂ ਬਾਅਦ ਹੀ ਪਤਾ ਲੱਗਦੀ ਹੈ ਸਰ, ਤੇ ਜਿਉਂ ਜਿਉਂ ਮਤਲਬ ਵੱਡਾ ਹੁੰਦਾ ਜਾਂਦਾ ਬੱਚਾ ਤੇ ਇਹਦੇ ਨਾਲ ਲੱਤਾਂ ਬਾਹਾਂ ਮੂਵਮੈਂਟ ਬਹੁਤ ਘੱਟਦੀ ਜਾਂਦੀ ਹੈ।
ਜੀ।
ਇਹਨੂੰ ਸਪਾਈਨਲ ਮਸਕੂਲਰ ਅਟਰੋਫੀ ਕਹਿੰਦੇ ਆ ਸਰ, ਜੋ ਬਿਮਾਰੀ SMA type 1 sir.
Injection ਲੱਗ ਜਾਂਦਾ, ਸੋ ਜਾਨ ਬਚ ਸਕਦੀ ਹੈ, ਸੰਭਾਵਨਾਵਾਂ ਹੈਗੀਆਂ ਨੇ?
ਹਾਂਜੀ ਸਰ, ਉਹ ਡਾਕਟਰ ਮਤਲਬ ਕਿ ਬਹੁਤ ਬੱਚਿਆਂ ਦੇ ਲੱਗ ਚੁੱਕੇ ਨੇ ਸਰ। ਦਿੱਲੀ ਦੇ ਵਿੱਚ 300 ਇੰਜੈਕਸ਼ਨ ਲੱਗ ਚੁੱਕਾ ਬੱਚਿਆਂ ਦੇ ਸਰ।
ਸਰ, ਅਸੀਂ ਜਦੋਂ ਦੀ ਰਿਪੋਰਟ ਪੋਜ਼ੀਟਿਵ ਆਈ, ਅਸੀਂ ਉਦੋਂ ਦੇ ਬਹੁਤ ਜ਼ਿਆਦਾ ਟੈਨਸ਼ਨ 'ਚ ਹਾਂ। ਸਾਡਾ ਸਾਰਾ ਪਰਿਵਾਰ, ਸਾਨੂੰ ਕੁਛ ਵੀ ਨਹੀਂ ਚੰਗਾ ਲੱਗ ਰਿਹਾ। ਜੀ ਐਵੇਂ ਕਿਹਾ ਵੀ ਜਿੰਨਾ ਜਲਦੀ ਹੋ ਸਕੇ ਓਨਾ ਜਲਦੀ ਲਗਵਾ ਲਓ ਟੀਕਾ, ਅਤੇ ਉਹਨਾਂ ਨੇ ਟੀਕਾ ਉਹ ਕਹਿੰਦੇ ਵੀ ਜਦੋਂ ਤੱਕ ਤੁਹਾਨੂੰ ਇੰਜੈਕਸ਼ਨ ਨਹੀਂ ਮਿਲਦਾ ਤਾਂ ਇਸ ਦੀ ਮੈਡੀਸਿਨ ਚੱਲੇਗੀ। ਇਸ ਦੀ ਮੈਡੀਸਿਨ ਹੈ, ਮੈਨੂੰ ਸੀਗਾ ਵੀ ਚੱਲ 2-2.5 ਲੱਖ ਰੁਪਏ ਦੀ ਹੈ, ਅਤੇ ਮੈਂ ਪਰਚੇਜ ਕਰਨ ਗਿਆ ਸੀ ਕਿਉਂਕਿ ਮੇਰੇ ਕੋਲ ਇੰਨੇ ਕੁ ਪੈਸੇ ਹੋ ਗਏ ਸੀਗੇ, ਅਤੇ ਜਦੋਂ ਮੈਂ ਪਤਾ ਕਰਿਆ ਤਾਂ ਉਹ ਇੱਕ ਬੋਤਲ ਦਾ ਰੇਟ ਉਹਨਾਂ ਨੇ 6 ਲੱਖ ਰੁਪਇਆ ਕਿਹਾ, ਅਤੇ ਉਹ ਕਹਿੰਦੇ ਜੇ ਤੁਸੀਂ ਦੋ ਬੋਤਲਾਂ ਲਓਗੇ ਤਾਂ 12 ਲੱਖ ਰੁਪਏ ਤੁਹਾਨੂੰ ਬੋਤਲਾਂ ਮਿਲਣਗੀਆਂ, ਅਤੇ ਉਹ ਦੋ ਦੇ ਨਾਲ ਤਿੰਨ ਬੋਤਲਾਂ ਫਰੀ ਨੇ ਜੀ। ਮਤਲਬ 12 ਲੱਖ ਦੇ ਵਿੱਚ ਆਪਾਂ ਨੂੰ 5 ਲੱਖ ਪੰਜ ਬੋਤਲਾਂ ਮਿਲ ਜਾਣਗੀਆਂ ਜੀ।
ਅੱਛਾ ਭਾਜੀ, ਉਹ ਜਿਹੜਾ ਇੰਜੈਕਸ਼ਨ 16 ਕਰੋੜ ਦਾ ਲੱਗਣਾ, ਉਹ ਇੱਕ ਵਨ ਟਾਈਮ ਹੀ ਲੱਗਣਾ, ਇੱਕ ਵਾਰੀ ਹੀ ਲੱਗੇਗਾ?
ਹਾਂਜੀ, ਉਹ ਇੱਕੋ ਹੀ ਡੋਜ਼ ਹੈ ਸਰ, ਇੱਕੋ ਇੱਕੋ ਹੀ ਡੋਜ਼ ਆ, ਉਹ ਲੱਗਣੀ ਹੈ ਬਸ। ਉਹ ਮਤਲਬ ਇਹਦੇ ਸਪਾਈਨਲ ਦੇ ਵਿੱਚ ਹੀ ਲੱਗਣਾ ਜੀ ਇੰਜੈਕਸ਼ਨ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਇੱਕ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ ਹੈ। ਜੀ ਹਾਂ, ਕਿਉਂਕਿ ਇੱਕ ਮਾਤਾ ਪਿਤਾ ਜਿਨ੍ਹਾਂ ਦਾ 10 ਮਹੀਨੇ ਦਾ ਰਿਦਮਵੀਰ ਨਾਮ ਦਾ ਬੱਚਾ ਦੁਨੀਆ ਦੀ ਸਭ ਤੋਂ ਖਤਰਨਾਕ ਬਿਮਾਰੀ ਨਾਲ ਜੂਝ ਰਿਹਾ ਹੈ, SMA type 1, ਜਿਸ ਦਾ ਆਪਾਂ ਇਲਾਜ ਜੇਕਰ ਕਹਿ ਦਈਏ ਤਾਂ ਇੱਕ ਇੰਜੈਕਸ਼ਨ ਲੱਗਦਾ ਜਿਸ ਦੀ ਕੀਮਤ 16 ਕਰੋੜ ਰੁਪਏ ਹੈ। ਸੋ ਉਹ 16 ਕਰੋੜ ਰੁਪਏ ਦਾ ਇੰਜੈਕਸ਼ਨ ਜਿਹੜਾ ਹੈਗਾ ਪਰਿਵਾਰ ਅਫੋਰਡ ਨਹੀਂ ਕਰ ਸਕਦਾ, ਸਮਰੱਥ ਨਹੀਂ ਹੈਗਾ ਉਸ ਨੂੰ ਅਫੋਰਡ ਕਰਨ ਲਈ। ਸੋ ਮੇਰੇ ਨਾਲ ਉਹ ਮਾਤਾ ਪਿਤਾ ਮੌਜੂਦ ਨੇ। ਸੋ ਬੱਚਾ ਰਿਦਮਵੀਰ ਵੀ ਮੇਰੇ ਨਾਲ ਮੌਜੂਦ ਹੈ, ਜਿਸ ਦੀ ਉਮਰ ਮਹਿਜ਼ 10 ਮਹੀਨਿਆਂ ਦੀ ਹੈਗੀ ਹੈ। ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਇਸ ਦੀ ਮਾਸੂਮੀਅਤ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਪਹਿਲਾਂ ਵੀ ਇੱਕ ਬੱਚਾ ਸੀ ਜਿਹੜਾ ਕਿ ਇਹੀ ਬਿਮਾਰੀ ਦੀ ਭੇਟ ਚੜ ਗਿਆ ਸੀ, ਉਸ ਨੂੰ ਮਾਤਾ ਪਿਤਾ ਨਹੀਂ ਬਚਾ ਸਕੇ ਸੀ, ਪਰ ਹੁਣ ਦੁਬਾਰਾ ਇਸ ਘਰ ਦਾ ਚਿਰਾਗ ਜਿਹੜਾ ਹੈਗਾ ਇਹ ਨਹੀਂ ਚਾਹੁੰਦੇ ਵੀ ਬੁਝੇ। ਸੋ ਮੇਰੇ ਨਾਲ ਉਹਨਾਂ ਦੇ ਮਾਤਾ ਪਿਤਾ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਕਿਵੇਂ ਪਤਾ ਲੱਗਿਆ ਜੀ ਵੀ ਇੰਨੀ ਦੁਬਾਰਾ ਬਿਮਾਰੀ ਜਿਹੜੀ ਹੈਗੀ ਹੈ, ਖਤਰਨਾਕ ਬਿਮਾਰੀ ਇਸ ਬੱਚੇ ਨੂੰ ਆਈ ਹੈ?
ਸਰ, ਮੇਰਾ ਨਾਮ ਮਨਪ੍ਰੀਤ ਹੈ, ਅਸੀਂ ਰਣਜੀਤ ਵਿਆਹ ਸਰਹੰਦ ਰੋਡ 'ਚ ਰਹਿੰਦੇ ਹਾਂ ਅਤੇ ਮੇਰਾ ਬੇਟਾ ਰਿਦਮਵੀਰ ਹੈ, ਇਹ 10 ਮਹੀਨਿਆਂ ਦਾ ਸਰ, ਅਤੇ ਇਹ ਬਿਮਾਰੀ 6 ਮਹੀਨੇ ਤੋਂ ਬਾਅਦ ਹੀ ਪਤਾ ਲੱਗਦੀ ਹੈ ਸਰ।
ਜੀ। ਹੂੰ। ਜੀ।
ਅਤੇ ਜਿਉਂ ਜਿਉਂ ਮਤਲਬ ਵੱਡਾ ਹੁੰਦਾ ਜਾਂਦਾ ਬੱਚਾ, ਅਤੇ ਇਹਦੇ ਨਾਲ ਲੱਤਾਂ ਬਾਹਾਂ ਮੂਵਮੈਂਟ ਬਹੁਤ ਘੱਟਦੀ ਜਾਂਦੀ ਹੈ ਅਤੇ ਗਰਦਨ ਵੀ ਹੁਣ ਪਹਿਲਾਂ ਵੈਸੇ ਖੜਾਉਂਦਾ ਸੀਗਾ, ਹੁਣ ਗਰਦਨ ਵੀ ਨਹੀਂ ਖੜਾ ਰਿਹਾ ਸਰ।
ਹੂੰ। ਹੂੰ ਹੂੰ।
ਅਤੇ ਇਹਦੇ ਵਿੱਚ ਮਸਲ ਕਮਜ਼ੋਰ ਹੁੰਦੇ ਆ ਸਰ। ਇਹਨੂੰ ਸਪਾਈਨਲ ਮਸਕੂਲਰ ਅਟਰੋਫੀ ਕਹਿੰਦੇ ਆ ਸਰ, ਜੋ ਬਿਮਾਰੀ SMA type 1 sir.
ਜੀ।
ਅਤੇ PGI ਦੇ ਵਿੱਚ ਇਹਦਾ ਟਰੀਟਮੈਂਟ ਚੱਲ ਰਿਹਾ ਸੀਗਾ ਅਤੇ ਉਹਦੇ ਵਿੱਚ ਇਹਦੀ ਰਿਪੋਰਟ ਪੋਜ਼ੀਟਿਵ ਆਈ ਸੀਗੀ ਸਰ।
ਹੂੰ।
ਅਤੇ ਡਾਕਟਰਾਂ ਦਾ ਕਹਿਣਾ ਕਿ ਮਤਲਬ ਇਹ ਭਾਰਤ ਦੇ ਵਿੱਚ ਇਹਦਾ ਇਲਾਜ ਨਹੀਂ ਹੈਗਾ ਸਰ, ਅਤੇ ਸਿਰਫ ਅਮਰੀਕਾ ਦੇ ਵਿੱਚੋਂ ਹੀ ਇਹਦਾ ਇੰਜੈਕਸ਼ਨ ਆਉਂਦਾ, ਜੋ 16 ਕਰੋੜ ਰੁਪਏ ਦਾ ਅਮਾਊਂਟ ਹੈ ਸਰ।
ਜੀ। ਹੂੰ ਹੂੰ।
ਅਤੇ ਸਰ, ਇੰਨਾ ਤਾਂ ਅਸੀਂ ਕਰ ਨਹੀਂ ਸਕਦੇ। 16 ਅਮਾਊਂਟ ਸੁਣ, 16 ਲੱਖ, 16 ਕਰੋੜ ਰੁਪਈਆ ਸੁਣ ਕੇ ਹੀ ਅਸੀਂ ਸ਼ੌਕ ਦੇ ਵਿੱਚ ਆ ਗਏ ਸੀ। ਮੇਰਾ ਪਹਿਲਾ ਬੇਟਾ ਸੀਗਾ, ਕਿਉਂਕਿ ਵੈਸੇ ਸਾਨੂੰ ਪਤਾ ਸੀਗਾ ਇਹਦੇ ਬਾਰੇ, ਅਤੇ ਮੇਰਾ ਪਹਿਲਾ ਬੇਟਾ ਵੀ ਮਤਲਬ ਇਹ ਪ੍ਰੋਬਲਮ ਦੇ ਵਿੱਚ ਹੀ ਉਹਦੀ ਡੈਥ ਹੋ ਗਈ ਸਰ, 1.5 ਸਾਲ ਦਾ ਸੀਗਾ ਸਰ।
ਜੀ। ਜੀ। ਸੋ ਜੇਕਰ ਉਹ ਇੰਜੈਕਸ਼ਨ ਲੱਗ ਜਾਂਦਾ, ਸੋ ਜਾਨ ਬਚ ਸਕਦੀ ਹੈ, ਸੰਭਾਵਨਾਵਾਂ ਹੈਗੀਆਂ ਨੇ?
ਹਾਂਜੀ ਸਰ। ਹਾਂਜੀ ਸਰ, ਉਹ ਡਾਕਟਰ ਮਤਲਬ ਕਿ ਬਹੁਤ ਬੱਚਿਆਂ ਦੇ ਲੱਗ ਚੁੱਕੇ ਨੇ ਸਰ। ਦਿੱਲੀ ਦੇ ਵਿੱਚ 300 ਇੰਜੈਕਸ਼ਨ ਲੱਗ ਚੁੱਕਾ ਬੱਚਿਆਂ ਦੇ ਸਰ ਇਹ ਵਾਲਾ, ਅਤੇ ਬਾਕੀ ਸਰਚ ਵੀ ਕੀਤੀ ਸੀਗੀ ਕਿ ਹਾਂ, ਉਹ ਬੱਚੇ ਠੀਕ ਹੋ ਰਹੇ ਨੇ ਸਰ।
ਜੀ। ਹੂੰ।
ਹਾਂਜੀ ਸਰ।
ਸੋ ਇਸ ਸੰਬੰਧੀ ਤੁਸੀਂ ਆਪਣਾ ਸੋਸ਼ਲ ਮੀਡੀਆ ਵੀ ਤੁਸੀਂ ਇਸ ਦਾ ਵੇਰਵਾ ਦਿੱਤਾ, ਕੋਈ ਸੈਲੀਬ੍ਰਿਟੀ ਲਗਾ ਲਓ ਜਾਂ ਕੋਈ ਸੰਸਥਾ ਤੁਹਾਡੇ ਲਵੇ ਆਈ, ਕਿਸੇ ਨੇ ਮਦਦ ਲਈ ਤੁਹਾਡਾ ਬਾਂਹ ਫੜਿਆ?
ਨਹੀਂ ਸਰ, ਦੇਖੋ ਹਜੇ ਤੱਕ ਤਾਂ ਵੈਸੇ ਕੋਈ ਆਇਆ ਨਹੀਂ। ਅਸੀਂ ਆਮ ਪਬਲਿਕ ਬਹੁਤ ਹੈਲਪ ਕਰ ਰਹੀ ਹੈ ਸਰ, ਅਤੇ ਜੋ ਜਿੰਨਾ ਵੀ ਲਾ ਲਓ ਕਿ ਬੱਚੇ ਲਈ ਕਰ ਰਹੇ ਨੇ, ਅਤੇ ਬਾਕੀ ਹੋਰ ਸਰਕਾਰ ਕੋਈ ਵੀ ਨਹੀਂ ਹਜੇ ਸਾਡੀ ਮਦਦ ਕਰਨ ਆਈ ਸਰ।
ਜੀ। ਹੂੰ। ਬਿਲਕੁਲ। ਸੋ ਇਹਨਾਂ ਦੇ ਪਿਤਾ ਜੀ ਵੀ ਮੌਜੂਦ ਨੇ ਰਿਦਮਵੀਰ ਸਿੰਘ ਦੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਵਾਰ ਪਹਿਲਾਂ ਤੁਹਾਡੇ ਦੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਦੂਜੀ ਵਾਰੀ ਫੇਰ ਉਹੀ ਬਿਮਾਰੀ ਨੇ ਤੁਹਾਡੇ ਬੱਚੇ ਨੂੰ ਸ਼ਿਕਾਰ ਬਣਾ ਲਿਆ?
ਸਰ, ਅਸੀਂ ਜਦੋਂ ਦੀ ਰਿਪੋਰਟ ਪੋਜ਼ੀਟਿਵ ਆਈ, ਅਸੀਂ ਉਦੋਂ ਦੇ ਬਹੁਤ ਜ਼ਿਆਦਾ ਟੈਨਸ਼ਨ 'ਚ ਹਾਂ।
ਹੂੰ।
ਸਾਡਾ ਸਾਰਾ ਪਰਿਵਾਰ, ਸਾਨੂੰ ਕੁਛ ਵੀ ਨਹੀਂ ਚੰਗਾ ਲੱਗ ਰਿਹਾ ਵੀ ਅਸੀਂ ਪਹਿਲਾਂ ਹੀ ਮਨਵੀਰ ਨੂੰ ਖੋ ਚੁੱਕੇ ਹਾਂ ਅਤੇ ਪਰ ਹੁਣ ਅਸੀਂ ਰਿਦਮ ਨੂੰ ਨਹੀਂ ਖੋਣਾ ਚਾਹੁੰਦੇ ਹਾਂ, ਕਿਉਂਕਿ ਹੁਣ ਇਹ ਸਾਡਾ ਇਹੀ ਸਹਾਰਾ ਹੈ।
ਹੂੰ।
ਅਸੀਂ ਬਸ ਇਸ ਲਈ ਹੁਣ ਸਾਨੂੰ ਇਹ ਹੈ ਵੀ ਆਪਾਂ ਸਾਰੇ ਰਲ ਮਿਲ ਕੇ ਆਪਾਂ ਰਿਦਮ ਦੀ ਜਾਨ ਬਚਾਈਏ ਤਾਂ ਕਿ ਇਹ ਵੀ ਆਪਣੇ ਵਾਂਗ ਨੋਰਮਲ ਜ਼ਿੰਦਗੀ ਬਤੀਤ ਕਰੇ ਅਤੇ ਵੱਡਾ ਹੋ ਕੇ ਸਭ ਦੀ ਸੇਵਾ ਕਰੇ।
ਹੂੰ। ਹੂੰ। ਹੂੰ।
ਅਸੀਂ ਵੀ ਇਹਨੂੰ ਹੱਸਦਾ ਵਸਦਾ ਖੇਡਦਾ ਦੇਖਣਾ ਚਾਹੁੰਦੇ ਹਾਂ ਜੀ।
ਬਿਲਕੁਲ। ਸੋ ਹੁਣ ਬੱਚੇ ਦੀ ਜਾਨ ਬਚਾਉਣ ਲਈ ਹੁਣ ਤੁਸੀਂ ਕਿੰਨੇ ਕੁ ਦਰਵਾਜ਼ੇ ਖੜਕਾਏ ਨੇ ਤੇ ਕਿੰਨਿਆਂ ਤੋਂ ਨਿਰਾਸ਼ਾ ਮਿਲੀ ਹੈ?
ਜੀ ਸਰ। ਅਸੀਂ ਕੁਛ NGO ਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰੀ ਆ, ਉਹਨਾਂ ਨੇ ਸਾਨੂੰ ਨਾ ਹੀ ਕਰੀ ਹੈ। ਹੁਣ ਤੱਕ ਸਾਡੀ ਜਿੰਨੀ ਵੀ ਹੈਲਪ ਮਿਲੀ ਹੈ, Facebook ਜਾਂ ਮੀਡੀਆ ਦੇ ਥਰੂ ਹੀ ਸਾਨੂੰ ਹੈਲਪ ਮਿਲੀ ਹੈ ਜੀ।
ਹੂੰ ਹੂੰ।
ਅਸੀਂ ਉਹ ਡੋਨਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੀ NRI ਭਰਾਵਾਂ ਨੇ ਵੀ ਬਹੁਤ ਮੇਰੀ ਹੈਲਪ ਕਰੀ ਹੈ। ਉਹਨਾਂ ਦੀਆਂ ਕਾਲਸ ਵੀ ਆਉਂਦੀਆਂ ਨੇ, ਉਹ ਹੈਲਪ ਵੀ ਕਰਦੇ ਆ, ਕੁਛ ਦੁਆਵਾਂ ਵੀ ਕਰਦੇ ਨੇ। ਮਾਵਾਂ ਭੈਣਾਂ ਸਾਡੇ ਦੁਆਵਾਂ ਵੀ ਕਰਦੀਆਂ ਨੇ ਵੀ ਹਾਂ, ਬੱਚਾ ਐਵੇਂ ਵੀ ਠੀਕ ਹੋ ਜਾਏਗਾ। ਸਾਨੂੰ ਵੀ ਐਵੇਂ ਹੀ ਹੈ ਵੀ ਬੱਚਾ ਇੰਜੈਕਸ਼ਨ ਤੋਂ ਬਿਨਾਂ ਹੀ ਠੀਕ ਹੋ ਜਾਏ, ਵੀ ਆਪਾਂ ਨੂੰ ਇੰਨੀ ਪੈਸਾ ਇਕੱਠਾ ਕਰਨ ਦੀ ਲੋੜ ਹੀ ਨਾ ਪਵੇ।
ਅਸੀਂ ਸਰਕਾਰ ਮੂਹਰੇ ਵੀ ਅਪੀਲ ਕਰਦੇ ਹਾਂ, ਅਸੀਂ ਅੱਜ ਜਾ ਕੇ ਵੀ ਆਏ ਹਾਂ ਵੀ ਦੇਖਦੇ ਹਾਂ ਵੀ ਹਾਂ, ਅਸੀਂ ਅੱਜ ਆਪਣੇ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਕੋਲ ਅਰਜ਼ੀ ਦੇ ਕੇ ਆਏ ਹਾਂ।
ਜੀ
ਉਹਨਾਂ ਨੇ ਕਿਹਾ ਵੀ ਅੱਜ ਵੀ ਅਸੀਂ ਅੱਗੇ ਭਗਵੰਤ ਮਾਨ ਮੁੱਖ ਮੰਤਰੀ ਜੀ ਨਾਲ ਆਪਾਂ ਗੱਲ ਕਰਦੇ ਹਾਂ ਵੀ ਉਹ ਉਹਨਾਂ ਨੂੰ ਦੇਖਦੇ ਹਾਂ ਜੇ ਆਪਣੀ ਅੱਜ ਹੈਲਪ ਕਰਨ। ਸਾਨੂੰ ਵੀ ਉਹਨਾਂ ਤੋਂ ਪੂਰੀਆਂ ਉਮੀਦਾਂ ਆ, ਕਿਉਂਕਿ ਅਸੀਂ ਵੀ ਉਹਨਾਂ ਦੀ ਸਪੋਰਟ ਕਰੀ ਹੈ ਅਤੇ ਸਾਨੂੰ ਵੀ ਹੁਣ ਉਹਨਾਂ ਦੇ ਸਪੋਰਟ ਦੀ ਲੋੜ ਹੈ। ਇਸ ਲਈ ਅਸੀਂ ਉਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਮੂਹਰੇ ਅਤੇ ਸੈਂਟਰ ਸਰਕਾਰ ਮੂਹਰੇ, ਅਤੇ ਜਿਹੜਾ ਵੀ ਮੇਰਾ ਵੀਰ ਭੈਣ ਮੈਨੂੰ ਦੇਖ ਰਿਹਾ ਤਾਂ ਉਹ ਰਿਦਮ ਦੀ ਹੈਲਪ ਕਰੋ, ਡੋਨੇਟ ਕਰੋ, ਸ਼ੇਅਰ ਕਰੋ ਜੀ।
ਅੱਛਾ, ਡਾਕਟਰਾਂ ਨੇ ਸਮਾਂ ਕੁਝ ਦੱਸਿਆ ਵੀ ਇੰਨੇ ਸਮੇਂ ਦੇ ਵਿੱਚ ਵਿੱਚ ਜਿਹੜਾ ਇੰਜੈਕਸ਼ਨ ਲੱਗਣਾ ਚਾਹੀਦਾ, ਜੇਕਰ ਸਮਾਂ ਲੰਘ ਗਿਆ ਤਾਂ ਫਿਰ ਆਪਾਂ ਕਹਿੰਦੇ ਦੇਰੀ ਵੀ ਹੋ ਸਕਦੀ ਹੈ?
ਜੀ, ਡਾਕਟਰਾਂ ਨੇ ਜੀ ਐਵੇਂ ਕਿਹਾ ਵੀ ਜਿੰਨਾ ਜਲਦੀ ਹੋ ਸਕੇ ਉਨਾ ਜਲਦੀ ਲਗਵਾ ਲਓ ਟੀਕਾ। ਅਤੇ ਉਹਨਾਂ ਨੇ ਟੀਕਾ ਉਹ ਕਹਿੰਦੇ ਵੀ ਜਦੋਂ ਤੱਕ ਤੁਹਾਨੂੰ ਇੰਜੈਕਸ਼ਨ ਨਹੀਂ ਮਿਲਦਾ ਤਾਂ ਇਸ ਦੀ ਮੈਡੀਸਿਨ ਚੱਲੇਗੀ। ਇਸ ਦੀ ਮੈਡੀਸਿਨ ਹੈ, ਮੈਨੂੰ ਸੀਗਾ ਵੀ ਚੱਲ 2-2.5 ਲੱਖ ਰੁਪਏ ਦੀ ਹੈ, ਅਤੇ ਮੈਂ ਪਰਚੇਜ ਕਰਨ ਗਿਆ ਸੀ ਕਿਉਂਕਿ ਮੇਰੇ ਕੋਲ ਇੰਨੇ ਕੁ ਪੈਸੇ ਹੋ ਗਏ ਸੀਗੇ, ਅਤੇ ਜਦੋਂ ਮੈਂ ਪਤਾ ਕਰਿਆ ਤਾਂ ਉਹ ਇੱਕ ਬੋਤਲ ਦਾ ਰੇਟ ਉਹਨਾਂ ਨੇ 6 ਲੱਖ ਰੁਪਇਆ ਕਿਹਾ, ਅਤੇ ਉਹ ਕਹਿੰਦੇ ਜੇ ਤੁਸੀਂ ਦੋ ਬੋਤਲਾਂ ਲਓਗੇ ਤਾਂ 12 ਲੱਖ ਰੁਪਏ ਤੁਹਾਨੂੰ ਬੋਤਲਾਂ ਮਿਲਣਗੀਆਂ, ਅਤੇ ਉਹ ਦੋ ਦੇ ਨਾਲ ਤਿੰਨ ਬੋਤਲਾਂ ਫਰੀ ਨੇ ਜੀ। ਮਤਲਬ 12 ਲੱਖ ਦੇ ਵਿੱਚ ਆਪਾਂ ਨੂੰ 5 ਲੱਖ ਪੰਜ ਬੋਤਲਾਂ ਮਿਲ ਜਾਣਗੀਆਂ ਜੀ, ਜੋ ਕਿ 5 ਕੁ ਮਹੀਨੇ, 5 ਤੋਂ 6 ਮਹੀਨੇ ਦੀ ਮੈਡੀਸਿਨ ਹੈ, ਰਿਦਮ ਵਾਸਤੇ ਹੋ ਜਾਏਗੀ, ਤਾਂ ਕਿ ਆਪਾਂ ਨੇ ਕੋਲ ਸਮਾਂ ਮਿਲ ਗਿਆ ਅਤੇ 5 ਤੋਂ 6 ਮਹੀਨਿਆਂ ਵਿੱਚ ਰਿਦਮ ਜੋ ਉਹ ਜਿਹੜਾ ਇੰਜੈਕਸ਼ਨ ਲੱਗਣਾ ਉਹਦੀ ਸਮਰੱਥਾ ਦੇਗਾ, ਉਹ ਤਾਕਤ ਦੇ ਦੇਗਾ।
ਜੀ ਜੀ
ਜੋ ਮੈਡੀਸਿਨ ਹੈ, ਸਿਰਪ ਹੈ, ਉਹ ਇਹਨੂੰ ਵੀਕ ਨਹੀਂ ਹੋਣ ਦੇਗਾ।
ਬਿਲਕੁਲ। ਅੱਛਾ ਭਾਜੀ, ਉਹ ਜਿਹੜਾ ਇੰਜੈਕਸ਼ਨ 16 ਕਰੋੜ ਦਾ ਲੱਗਣਾ, ਉਹ ਇੱਕ ਵਨ ਟਾਈਮ ਹੀ ਲੱਗਣਾ, ਇੱਕ ਵਾਰੀ ਹੀ ਲੱਗੇਗਾ?
ਹਾਂਜੀ, ਉਹ ਇੱਕੋ ਹੀ ਡੋਜ਼ ਹੈ ਸਰ, ਇੱਕੋ ਇੱਕੋ ਹੀ ਡੋਜ਼ ਆ, ਉਹ ਲੱਗਣੀ ਹੈ ਬਸ। ਉਹ ਮਤਲਬ ਇਹਦੇ ਸਪਾਈਨਲ ਦੇ ਵਿੱਚ ਹੀ ਲੱਗਣਾ ਜੀ ਇੰਜੈਕਸ਼ਨ।
ਬਿਲਕੁਲ। ਸੋ ਤੁਸੀਂ ਆਪਦਾ ਕੋਈ ਕੰਟੈਕਟ ਵਗੈਰਾ ਵੀ ਸ਼ੇਅਰ ਕਰ ਦਿਓ ਸਾਡੇ ਦਰਸ਼ਕਾਂ ਨਾਲ, ਜਿਹੜੇ ਸਾਡੇ NRI ਭਰਾ ਜਿਹੜੇ ਦੇਖਦੇ ਨੇ ਚੈਨਲ ਨੂੰ, ਉਹ ਵੀ ਕੀ ਪਤਾ ਤੁਹਾਡੀ ਮਦਦ ਲਈ ਅੱਗੇ ਆ ਸਕਣ। ਆਪਣਾ ਕੰਟੈਕਟ ਵਗੈਰਾ ਸ਼ੇਅਰ ਕਰ ਦੋਗੇ,
ਹਾਂਜੀ, ਮੇਰਾ ਨੰਬਰ ਹੈਗਾ ਜੀ 9646562686, 9646562686।
ਐਡਰੈਸ?
ਵਿਕਰਮਜੀਤ ਮੇਰਾ ਨਾਮ ਹੈ ਜੀ। ਮੇਰਾ ਮਕਾਨ ਨੰਬਰ ਹੈਗਾ ਜੀ 227, 227, ਰਣਜੀਤ ਵਿਹਾਰ, ਸਰਹਿੰਦ ਰੋਡ, ਪਟਿਆਲਾ ਜੀ। ਜੀ ਸਰ।
ਬਿਲਕੁਲ। ਸੋ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਦੁੱਖਾਂ ਦਾ ਪਹਾੜ ਇਹਨਾਂ ਮਾਤਾ ਪਿਤਾ ਤੇ ਦੁਬਾਰਾ ਟੁੱਟਿਆ। ਇਸ ਤੋਂ ਪਹਿਲਾਂ ਵੀ ਇੱਕ ਬੱਚਾ ਸੀ ਜਿਹੜਾ ਇਹੀ ਬਿਮਾਰੀ ਦਾ ਸ਼ਿਕਾਰ ਹੋ ਗਿਆ ਸੀ, ਹੁਣ ਦੂਜਾ ਬੱਚਾ ਜਿਹੜਾ ਹੈਗਾ ਫਿਰ ਇਸ ਬਿਮਾਰੀ ਨੇ ਆਪਣੀ ਚਪੇਟ ਵਿੱਚ ਲੈ ਲਿਆ। 16 ਕਰੋੜ ਦਾ ਇੰਜੈਕਸ਼ਨ ਲੱਗਣਾ ਹੈ। ਪਰਿਵਾਰ ਜਿਹੜਾ ਹੈਗਾ ਦਰ ਦਰ ਠੋਕਰਾਂ ਖਾ ਚੁੱਕਿਆ ਹੈ, ਦਰਵਾਜ਼ੇ ਖੜਕਾਏ ਨੇ ਮਦਦ ਲਈ, ਪਰ ਕਿਸੇ ਨੇ ਹਜੇ ਬਾਂਹ ਨਹੀਂ ਫੜੀ ਚੰਗੀ ਤਰ੍ਹਾਂ। ਹਾਲਾਂਕਿ NRI ਭਰਾਵਾਂ ਦਾ ਸਮਰਥਨ ਇਹਨਾਂ ਨੂੰ ਮਿਲਿਆ, ਡੋਨੇਸ਼ਨ ਵੀ ਮਿਲਿਆ, ਪਰ ਜਿਹੜੀ ਰਕਮ ਹੈਗੀ ਹੈ 16 ਕਰੋੜ, ਉਹ ਬਹੁਤ ਜ਼ਿਆਦਾ ਹੈ। ਹਾਲਾਂਕਿ ਅੱਜ ਇਹ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਨੇ ਡਾਕਟਰ ਬਲਵੀਰ ਸਿੰਘ ਨਾਲ ਵੀ ਇਹਨਾਂ ਦੀ ਮੁਲਾਕਾਤ ਹੋਈ ਹੈ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਹੈ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਲਵੇ ਇਹਨਾਂ ਦੀ ਆਵਾਜ਼ ਉਹ ਉਠਾਉਣਗੇ ਤਾਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇਹਨਾਂ ਦੀ ਬਿਹਤਰੀ ਲਈ ਕੋਈ ਫੈਸਲਾ ਲਿਆ ਜਾਵੇਗਾ। ਪਰ ਫਿਲਹਾਲ ਪਰਿਵਾਰ ਜਿਹੜਾ ਹੈਗਾ ਉਹ ਮਦਦ ਦੀ ਗੁਹਾਰ ਲਗਾ ਰਿਹਾ। ਸੋ ਇਹਨਾਂ ਨੇ ਆਪਣਾ ਕੰਟੈਕਟ ਨੰਬਰ ਵੀ ਸ਼ੇਅਰ ਕੀਤਾ ਹੈ। ਸੋ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਹੈਗੀ ਇਹਨਾਂ ਦੀ ਮਦਦ ਕੀਤੀ ਜਾਵੇ। Rajiv Sharma, daily post Punjabi.